ਬੀਤੇ ਦਿਨੀ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਇੱਕ ਆਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਗਿਆ ਸੀਗਾ ਕਿ ਖਾਲਸਾ ਦੇ ਸਾਜਨਾ ਦਿਵਸ ਤੇ, ਯਾਨੀ ਵਿਸਾਖੀ ਵਾਲੇ ਦਿਨ, ਹਰ ਘਰ ਦੇ ਉੱਤੇ, ਹਰ ਸਿੱਖ ਆਪਣੇ ਘਰ ਦੇ ਉੱਤੇ ਖਾਲਸਾਈ ਪਰਚਮ ਲਹਿਰਾਏਗਾ। ਇਸ ਦੇ ਲਈ ਪਰਚਮ ਝੰਡੇ ਜਿਹੜੇ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸਿਆ, ਬੇਨਤੀ ਕੀਤੀ ਗਈ ਸੀਗੀ ਕਿ ਇਹ ਝੰਡੇ ਮੁਹੱਈਆ ਕਰਵਾਉਣ। ਕਿਸ ਤਰ੍ਹਾਂ ਕੀ ਪਲਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ? ਸਕੱਤਰ ਪ੍ਰਤਾਪ ਸਿੰਘ ਜੀ ਨਾਲ ਗੱਲ ਕਰਨੇ ਆ। ਪ੍ਰਤਾਪ ਜੀ, ਜਥੇਦਾਰ ਸਾਹਿਬ ਨੇ ਖਾਲਸਾਈ ਨਿਸ਼ਾਨ ਸਾਹਿਬ ਪਰਚਮ ਚ ਲਹਿਰਾਉਣ ਦੀ ਗੱਲ ਕੀਤੀ ਸੀ ਖਾਲਸਾ ਦੇ ਸਾਜਨਾ ਦਿਵਸ ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ ਕਿ ਤੇਰ੍ਹਾਂ ਤਰੀਕ ਨੂੰ ਹਰ ਸਿੱਖ ਆਪਣੇ ਘਰਾਂ 'ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਵੇ। ਮਾਨਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਅਸੀਂ ਆਪਣੇ ਜਿੰਨੇ ਵੀ ਸਾਡੇ ਪਚਾਸੀ ਦੇ ਗੁਰਦੁਆਰਾ ਸਾਹਿਬਾਨ ਆ, ਉਹਨਾਂ ਸਾਰਿਆਂ ਨੂੰ ਮੈਨੇਜਰਾਂ ਨੂੰ ਕਿਹਾ ਗਿਆ ਕਿ ਵੱਧ ਤੋਂ ਵੱਧ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਨੇ ਖੰਡੇ ਸਮੇਤ ਬਣਾ ਕੇ ਵੱਧ ਤੋਂ ਵੱਧ ਸੰਗਤਾਂ 'ਚ ਪਹੁੰਚਾਏ ਜਾਣ, ਤਾਂ ਜੋ ਹਰ ਇੱਕ ਸਿੱਖ ਜਿਹੜਾ ਉਹ ਆਪਣੇ ਘਰ 'ਤੇ ਨਿਸ਼ਾਨ ਜੇ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਉਹ ਚੜ੍ਹਾ ਸਕੇ। ਵੈਸੇ ਵੀ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਆਪੋ ਆਪਣੇ ਘਰਾਂ 'ਤੇ ਕੇਸਰੀ ਨਿਸ਼ਾਨ ਸਾਹਿਬ ਚੜ੍ਹਾਵੇ। ਜਿਹਦੇ ਕੋਲ ਮਤਲਬ ਗੁਰਦੁਆਰਾ ਸਾਹਿਬ ਤੋਂ ਨਹੀਂ ਵੀ ਮਿਲਦਾ ਕਿਸੇ ਨੂੰ ਜਾਂ ਉਹਦੀ ਗੁਰਦੁਆਰਾ ਸਾਹਿਬ ਤੱਕ ਪਹੁੰਚ ਨਹੀਂ ਹੈਗੀ, ਉਹ ਸਿੱਖ ਦਾ ਫਰਜ਼ ਬਣਦਾ ਕਿ ਉਹ ਆਪਣੇ ਪੱਧਰ 'ਤੇ ਕੇਸਰੀ ਨਿਸ਼ਾਨ ਸਾਹਿਬ ਦਾ ਪ੍ਰਬੰਧ ਕਰਕੇ ਆਪਣੇ ਘਰ 'ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਵੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੁੰਦਾ ਜਥੇਦਾਰ ਦਾ, ਇਹ ਇੱਕ ਹਿਸਾਬ ਨਾਲ ਇਲਾਹੀ ਹੁਕਮ ਹੁੰਦਾ। ਅਕਾਲ ਤਖਤ ਦਾ ਹੁਕਮ ਅਕਾਲ ਪੁਰਖ ਦਾ ਹੁਕਮ ਹੁੰਦਾ, ਅਤੇ ਇਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜੋ ਹੁਕਮ ਕੀਤਾ ਗਿਆ ਉਹਨੂੰ ਮੰਨਦਿਆਂ ਹੋਇਆਂ ਹਰ ਇੱਕ ਸਿੱਖ ਨੂੰ ਆਪਣੇ ਘਰ 'ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਉਣਾ ਜ਼ਰੂਰੀ ਹੈ। ਅਤੇ ਇਸ ਆਦੇਸ਼ ਦੀ ਪਾਲਣਾ ਕਰਦਿਆਂ ਅਸੀਂ ਵੀ ਸਾਰੇ ਮੈਨੇਜਰਾਂ ਨੂੰ ਆਦੇਸ਼ ਦਿੱਤਾ ਕਿ ਉਹ ਵੱਧ ਤੋਂ ਵੱਧ ਕੇਸਰੀ ਨਿਸ਼ਾਨ ਸਾਹਿਬ ਜਿਹੜੇ ਬਣਾ ਕੇ ਸੰਗਤਾਂ ਤੱਕ ਪੁੱਜਦੇ ਕਰਨ।
ਪ੍ਰਤਾਪ ਸਿੰਘ ਜੀ, ਜਿਹੜੇ ਜਿਨ੍ਹਾਂ ਨੇ ਤੁਸੀਂ ਦੱਸਿਆ ਕਿ ਪਚਾਸੀ ਦੇ ਗੁਰਦੁਆਰਾ ਸਾਹਿਬਾਨ ਦੇ ਮੈਨੇਜਰਾਂ ਕੋਲੋਂ ਸੰਪਰਕ ਕੀਤਾ ਜਾਵੇ, ਇਹ ਸੰਗਤ ਲਈ ਥੋੜ੍ਹਾ ਜਿਹਾ ਦਿੱਕਤ ਹੈ, ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਉਹ ਮੈਨੇਜਰ ਸਾਹਿਬ ਕੋਲੋਂ ਮਿਲ ਪਾਏਗਾ। ਸੰਗਤ ਨੂੰ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਜੀ, ਸੰਗਤ ਈਜ਼ੀਲੀ ਉਹਨਾਂ ਨਾਲ ਕੰਟੈਕਟ ਕਰ ਸਕੇ, ਗੁਰਦੁਆਰਾ ਸਾਹਿਬ ਜਾ ਸਕੇ ਜਾਂ ਉਹਨਾਂ ਨੂੰ ਫੋਨ 'ਤੇ ਪੁੱਛ ਸਕੇ।
ਦੇਖੋ, ਉੱਥੇ ਜਿਹੜਾ ਵੀ ਲਾਗੇ ਗੁਰਦੁਆਰਾ, ਜਿਸ ਤਰ੍ਹਾਂ ਅੰਮ੍ਰਿਤਸਰ ਆਪਣਾ ਦਰਬਾਰ ਸਾਹਿਬ ਆ ਜਾਂ ਦ ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ ਆ, ਗੁਰਦੁਆਰਾ ਬੀੜ ਸਾਹਿਬ ਆ, ਇਸੇ ਤਰ੍ਹਾਂ ਜਿਸ ਤਰ੍ਹਾਂ ਬਾਹਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਆ, ਗੁਰਦੁਆਰਾ ਦੂਖ ਨਿਵਾਰਨ ਪਟਿਆਲਾ, ਜਿੰਨੇ ਵੀ ਵੱਡੇ ਗੁਰਦੁਆਰਾ ਸਾਹਿਬ ਆਣ ਸੈਕਸ਼ਨ ਪਚਾਸੀ ਦੇ, ਉਹਨਾਂ ਸਾਰੇ ਹੀ ਗੁਰਦੁਆਰਿਆਂ 'ਚ ਅਸੀਂ ਪ੍ਰਬੰਧ ਕਰਵਾਇਆ। ਜਿਸ ਕਿਸੇ ਨੂੰ ਵੀ ਲੋੜ ਹੋਵੇ ਉੱਥੋਂ ਦੇ ਪ੍ਰਬੰਧਕ ਨਾਲ ਗੱਲ ਕਰਕੇ ਅਤੇ ਇਹ ਨਿਸ਼ਾਨ ਸਾਹਿਬ ਦੀ ਜਿਹੜੀ ਕੇਸਰੀ ਚ ਨਿਸ਼ਾਨ ਸਾਹਿਬ ਉਹ ਲੈ ਕੇ ਆਪਣੇ ਘਰ 'ਤੇ ਚਲਾ ਸਕਦੇ।
ਪ੍ਰਤਾਪ ਜੀ, ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀ ਸੀਗੀ ਕਿ ਇੱਕ ਪਾਠੀ ਸਿੰਘ ਤਾਬਿਆ 'ਤੇ ਬੈਠਾ ਹੋਇਆ ਤੇ ਉਹ ਕੁਛ ਕੋਈ ਨਸ਼ੀਲਾ ਪਦਾਰਥ ਹੱਥ ਦੇ ਉੱਤੇ ਉਹਨਾਂ ਨੇ ਰੱਖਿਆ ਹੋਇਆ ਔਰ ਛਕ ਰਹੇ ਨੇ। ਉਹਦੇ 'ਤੇ ਤੁਹਾਡੀ ਜਾਣਕਾਰੀ 'ਚ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਇਹਦਾ ਆਦੇਸ਼ ਕੋਈ ਦਿੱਤਾ ਹੈ ਕਿ ਵੀ ਉਹਦੇ ਖਿਲਾਫ ਕਾਰਵਾਈ ਕਰਨ ਦੇ ਲਈ?
ਜਿਹੜੇ ਵਿਅਕਤੀ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਸੋਸ਼ਲ ਮੀਡੀਆ 'ਤੇ ਵਾਇਰਲ ਵੀਡੀਓ ਵਾਇਰਲ ਹੋ ਰਹੀ ਆ, ਉਸ ਸੰਬੰਧੀ ਅਸੀਂ ਸ਼ਨਾਖਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉਹ ਅਜੇ ਤੱਕ ਉਹਦੀ ਸ਼ਨਾਖਤ ਨਹੀਂ ਹੋਈ ਕਿ ਉਹ ਵਿਅਕਤੀ ਕੌਣ ਹੈ। ਜਦੋਂ ਵੀ ਉਹਦੀ ਸ਼ਨਾਖਤ ਹੋ ਗਈ, ਉੱਤੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਦੀ ਕਾਰਵਾਈ ਕੀਤੀ ਜਾਵੇਗੀ, ਉੱਥੇ ਅਸੀਂ ਵੀ ਪੁਲਿਸ ਕਾਰਵਾਈ ਵੀ ਕਰਾਂਗੇ, ਕਿਉਂਕਿ ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ ਆ। ਉਹਨਾਂ ਨੇ ਇੱਕ ਹਿਸਾਬ ਨਾਲ ਗੁਰੂ ਦੀ ਤਾਬਿਆ ਬਹਿ ਕੇ ਜਿਹੜੀ ਉਹ ਬੇਅਦਬੀ ਕੀਤੀ ਆ। ਇਸ ਕਰਕੇ ਇਹੋ ਜਿਹੇ ਵਿਅਕਤੀ ਨੂੰ ਛੱਡਣਾ ਨਹੀਂ ਚਾਹੀਦਾ। ਜੇ ਕਿਸੇ ਦੇ ਵੀ ਨੋਟ 'ਚ ਆਉਂਦਾ ਵਾ ਕਿ ਉਹ ਵਿਅਕਤੀ ਕੌਣ ਆ, ਤਾਂ ਉਹ ਐਸ ਜੀ ਪੀ ਸੀ ਦੇ ਨੰਬਰ 'ਤੇ ਸੰਪਰਕ ਕਰ ਸਕਦਾ ਹੈ। ਜੇ ਉਹਦੀ ਸ਼ਨਾਖਤ ਹੁੰਦੀ ਤਾਂ ਅਸੀਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸ਼ੁਕਰੀਆ। ਸੋ ਖਾਲਸਾ ਦੇ ਸਾਜਨਾ ਦਿਵਸ ਦੇ ਉੱਤੇ, ਯਾਨੀ ਕਿ ਵਿਸਾਖੀ ਵਾਲੇ ਦਿਨ, ਹਰ ਸਿੱਖ ਆਪਣੇ ਘਰ ਦੇ ਉੱਤੇ ਨਿਸ਼ਾਨ ਸਾਹਿਬ ਚ ਲਹਿਰਾਏਗਾ ਔਰ ਨਿਸ਼ਾਨ ਸਾਹਿਬ ਲਹਿਰਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਲਗਾਈ ਗਈ ਹੈ ਕਿ ਹਰ ਸਿੱਖ ਨੂੰ ਉਹ ਨਿਸ਼ਾਨ ਸਾਹਿਬ ਮੁਹੱਈਆ ਕਰਾਏ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਮੁਤਾਬਿਕ ਹਰ ਪਚਾਸੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਨਿਸ਼ਾਨ ਸਾਹਿਬ ਅਵੇਲੇਬਲ ਨੇ। ਉੱਥੇ ਜਾ ਕੇ ਤੁਸੀਂ ਨਿਸ਼ਾਨ ਸਾਹਿਬ ਲੈ ਸਕਦੇ ਹੋ, ਖਾਲਸਾਈ ਪਰਚਮ ਲੈ ਸਕਦੇ ਹੋ ਔਰ ਆਪਣੇ ਘਰ ਦੇ ਉੱਤੇ ਚੜਾ ਸਕਦੇ ਹੋ। ਯਾਨੀ ਕਿ ਸ਼੍ਰੋਮਣੀ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਹੋਇਆ ਹੈ, ਉਸ ਨੂੰ ਇਨ ਬਿਨ ਲਾਗੂ ਕੀਤਾ ਜਾਏਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।